ਮਈ ਦਿਵਸ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਈ ਦਿਵਸ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਮਈ ਦਿਵਸ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ!
ਸ਼ਹੀਦਾਂ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ!
ਕਾਕੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਕਾਕੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ।
1866 ਨੂੰ ਸ਼ਿਕਾਗੋ ਦੇ ਵਿੱਚ ਸਾਡੇ ਮਜ਼ਦੂਰਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਆਪਣਾ ਜੋ ਇਹ 8 ਘੰਟੇ ਕੰਮ ਦਾ ਕਾਨੂੰਨ ਸੀ, ਉਹ ਪਾਸ ਕਰਵਾਇਆ ਸੀ। ਸ਼ਿਕਾਗੋ ਦੇ ਵਿੱਚ ਬਹੁਤ ਹੀ ਸ਼ਹੀਦੀਆਂ ਦੇ ਕੇ ਕਾਨੂੰਨ ਸਾਡੇ ਮਜ਼ਦੂਰਾਂ ਨੇ ਪਾਸ ਕਰਵਾਇਆ। ਪਰ ਅੱਜ ਦੇ ਸਰਕਾਰਾਂ ਅੱਜ ਦੀਆਂ ਤੇ ਅੱਜ ਦੇ ਕਾਰਪੋਰੇਟ ਘਰਾਣੇ ਸਾਡੇ ਇਸ ਕਾਨੂੰਨ ਨੂੰ ਦੁਬਾਰਾ ਫਿਰ ਉਹਨਾਂ 12 ਘੰਟਿਆਂ ਤੇ ਲੈ ਕੇ ਜਾ ਰਹੇ ਨੇ। ਜਿਹੜੀਆਂ ਸਾਡੀਆਂ ਛੁੱਟੀਆਂ ਨੇ, ਉਹ ਸਾਰੀਆਂ ਛੁੱਟੀਆਂ ਰੱਦ ਕਰਕੇ ਸਿਰਫ ਇੱਕ ਐਤਵਾਰ ਦੀ ਹੀ ਛੁੱਟੀ ਨੂੰ ਇਹ ਲੋਕ ਚਾਹੁੰਦੇ ਨੇ ਕਿ ਐਤਵਾਰ ਦੀ ਹੋਵੇ ਵੱਖ, ਤੇ ਦੂਜੇ ਪਾਸੇ ਜਿਹੜੇ 8 ਘੰਟੇ ਕੰਮ ਨੇ, ਉਹਨਾਂ ਨੂੰ 12 ਘੰਟਿਆਂ ਦੇ ਵਿੱਚ ਜਿਹੜੀਆਂ ਅੱਜ ਦੀਆਂ ਸਰਕਾਰਾਂ, ਅੱਜ ਤੋਂ ਕਾਰਪੋਰੇਟ ਘਰਾਣੇ ਲੈ ਕੇ ਜਾ ਰਹੇ ਨੇ। ਸੋ ਮੈਂ ਮੇਰੇ ਸਮੂਹ ਮੁਲਾਜ਼ਮ ਸਾਥੀ, ਨੌਜਵਾਨ, ਜਿਹੜੇ ਮਜ਼ਦੂਰ, ਸਾਰਿਆਂ ਨੂੰ ਕਹਿੰਦਾ ਵੀ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਹਨਾਂ ਕਾਰਪੋਰੇਟ ਘਰਾਣਿਆਂ ਤੇ ਇਹਨਾਂ ਸਰਕਾਰਾਂ ਦਾ ਆਪਾਂ ਵਿਰੋਧ ਕਰੀਏ ਤੇ ਦੂਜੇ ਪਾਸੇ ਜਿਹੜੀਆਂ ਸਾਡੀਆਂ ਸਰਕਾਰਾਂ, ਜਿਹੜੇ ਸਾਡੇ ਅਦਾਰੇ ਨੇ, ਉਹਨਾਂ ਨੂੰ ਵੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣ ਜਾ ਰਹੇ ਨੇ। ਸੋ ਆਓ ਰਲ ਮਿਲ ਕੇ ਆਪਾਂ ਮਜ਼ਦੂਰ ਤੇ ਮੁਲਾਜ਼ਮ ਇਸ ਕਾਨੂੰਨਾਂ ਦਾ ਵੱਧ ਤੋਂ ਵੱਧ ਵਿਰੋਧ ਕਰੀਏ ਤੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਆਪਾਂ ਅੱਜ ਦੇ ਦਿਨ ਚੇਤੇ ਕਰਕੇ ਉਹਨਾਂ ਨੂੰ ਲਾਲ ਸਲਾਮ ਕਰੀਏ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਧੰਨਵਾਦ।
ਮਈ ਮਜ਼ਦੂਰ ਦਿਵਸ ਦਾ ਜੋ ਅੱਜ ਮੈਂ ਇਸ ਤੇ ਇਹੀ ਅਪੀਲ ਕਰਦਾ ਮੇਰੇ ਮੁਲਾਜ਼ਮ ਸਾਥੀਆਂ ਨੂੰ, ਸਾਰੇ ਵੱਖੋ ਵੱਖ ਜਥੇਬੰਦੀਆਂ ਜਿਹੜੇ ਵੀ ਸਾਥੀ ਨੇ, ਵੀ ਆਪਾਂ ਨੂੰ ਜੋ ਆਪਣੀ ਬਣਦੀ ਡਿਊਟੀ ਹੈ ਉਹ ਕਰਨੀ ਚਾਹੀਦੀ ਹੈ। ਜਿਹੜੀ ਡਿਊਟੀ ਹੈ ਉਹ ਇਮਾਨਦਾਰੀ ਤੇ ਤਨਦੇਹੀ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਆਪਾਂ ਨੂੰ ਐਤਵਾਰ ਦੀ ਰੈਸਟ ਮਿਲੀ ਹੈ ਉਸ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ, ਕਿਉਂਕਿ ਸਰਕਾਰਾਂ ਦੀ ਬਹੁਤ ਵੱਡੀ ਚਾਲ ਹੁੰਦੀ ਹੈ ਵੱਖੋ ਵੱਖ ਜਥੇਬੰਦੀਆਂ ਨੂੰ ਪਾੜ ਕੇ, ਵੱਖੋ ਵੱਖ ਕਰਕੇ ਵੀ ਕਿਸੇ ਵੀ ਤਰ੍ਹਾਂ ਅਸੀਂ ਬਿਜਲੀ ਬੋਰਡ ਨੂੰ ਖਤਮ ਕਰੀਏ। ਮੇਰਾ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਜੋ ਜਿਹੜੀ ਡਿਊਟੀ ਹੈ ਬੜੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਕਰਨੀ ਚਾਹੀਦੀ ਹੈ ਤੇ ਜੋ ਮੰਨ ਲੈ ਖਪਤ ਕਰਨ ਦੇ ਸੰਬੰਧ 'ਚ ਕਿਸੇ ਦਾ ਕੋਈ ਵੀ ਕੰਮ ਹੈ, ਬੜੀ ਇਮਾਨਦਾਰੀ ਤੇ ਤਨਦੇਹੀ ਨਾਲ ਕਰਨਾ ਚਾਹੀਦਾ ਹੈ।
ਅੱਜ ਦਾ ਜਿਹੜਾ ਦਿਹਾੜਾ ਹੈ, 1 ਮਈ ਮਜ਼ਦੂਰ ਡੇ ਵਜੋਂ ਜਿਹੜਾ ਮਨਾਇਆ ਜਾਂਦਾ ਹੈ, ਇਹ ਸੰਨ 1886 ਦੇ ਵਿੱਚ ਸਭ ਤੋਂ ਪਹਿਲੀ ਵਾਰ ਅਮਰੀਕਾ ਦੇ ਵਿੱਚ ਇੱਕ ਮਜ਼ਦੂਰਾਂ ਦੀ ਜਿਹੜੀ ਲੜਾਈ ਹੈ, ਉਹ ਸ਼ੁਰੂ ਹੋਈ ਸੀ। ਸ਼ੁਰੂ ਦੇ ਵਿੱਚ ਇਹ ਲੜਾਈ ਬਹੁਤ ਛੋਟੀ ਇੱਕ ਚਿੰਗਾੜੀ ਦੇ ਰੂਪ 'ਚ ਉੱਭਰੀ ਸੀ। ਹੋਇਆ ਕੀ ਸੀ, ਅਮਰੀਕਾ ਦੇ ਵਿੱਚ ਸਭ ਤੋਂ ਸ਼ੁਰੂ ਦੇ ਵਿੱਚ ਇਹ ਕਿਤੇ ਵੀ ਨਹੀਂ, ਅਮਰੀਕਾ ਛੱਡੋ, ਦੁਨੀਆ ਦੇ ਪੂਰੇ ਕਿਤੇ ਵੀ ਇੱਕ ਜਿਹੜੀ ਐਤਵਾਰ ਦਾ ਜਿਹੜਾ ਰੈਸਟ ਡੇ ਬਣਾਇਆ ਗਿਆ ਜਾਂ ਛੁੱਟੀ ਦਿੱਤੀ ਗਈ ਹੈ, ਇਹ ਕਿਤੇ ਵੀ ਨਹੀਂ ਸੀ। ਮਜ਼ਦੂਰਾਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਆਰਥਿਕ ਸ਼ੋਸ਼ਣ ਹੈ, ਉਹ ਸਰਕਾਰ ਦੁਆਰਾ, ਪ੍ਰਾਈਵੇਟ ਕੰਪਨੀਆਂ ਦੁਆਰਾ ਕੀਤਾ ਜਾਂਦਾ ਸੀ। ਉਸ ਟਾਈਮ ਅਮਰੀਕਾ ਦੇ ਵਿੱਚ ਸ਼ੁਰੂ ਦੇ ਵਿੱਚ ਰੇਲਵੇ ਦੇ ਵਿੱਚ ਇੱਕ ਅੰਦੋਲਨ, ਛੋਟਾ ਜਿਹਾ ਅੰਦੋਲਨ ਹੈ ਜਿਹੜਾ ਸ਼ੁਰੂ ਹੋਇਆ ਸੀ। ਉਸ ਦੇ ਵਿੱਚ ਕੀ ਸੀ, ਇੱਕ ਨਿੱਕੀ ਜਿਹੀ ਚਿੰਗਾੜੀ ਦੇ ਰੂਪ ਵਿੱਚ ਛੋਟਾ ਜਿਹਾ ਇੱਕ ਸੰਗਠਨ ਉੱਭਰ ਕੇ ਆਇਆ, ਜਿਨ੍ਹਾਂ ਨੇ ਮਤਲਬ ਕਿ ਇਹ ਮੰਗ ਕੀਤੀ ਵੀ ਜਿਹੜਾ ਸਾਡਾ ਸ਼ੋਸ਼ਣ ਹੈ, ਇੱਕ ਤਰ੍ਹਾਂ ਦਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਹੈ। 24-24 ਘੰਟੇ, 12-12 ਘੰਟੇ, 20-20 ਘੰਟੇ ਮਜ਼ਦੂਰਾਂ ਤੋਂ ਇੱਕ ਤਰ੍ਹਾਂ ਦਾ ਕੰਮ ਲਿਆ ਜਾਂਦਾ ਸੀ। ਤੇ ਉਹਨਾਂ ਦੀ ਮੰਗ ਸੀ ਵੀ ਸਾਨੂੰ ਜਿਹੜਾ ਕੁਛ ਨਾ ਕੁਛ ਇਹ ਜਿਹੜਾ ਟਾਈਮ ਹੈ, ਟਾਈਮ ਘਟਾਇਆ ਜਾਵੇ ਜਾਂ ਸਾਨੂੰ ਇੱਕ ਦਿਨ ਦੀ ਕੋਈ ਰੈਸਟ ਜਾਂ ਛੁੱਟੀ ਹੋਣੀ ਚਾਹੀਦੀ ਹੈ, ਅਸੀਂ ਲਗਾਤਾਰ ਇਹ ਇੰਨਾ ਕੰਮ ਨਹੀਂ ਕਰ ਸਕਦੇ। ਜਿਹਦੇ ਨਤੀਜੇ ਵਜੋਂ ਉਹਨਾਂ ਦੇ ਛੋਟੇ ਜਿਹੇ ਅੰਦੋਲਨ ਨੂੰ ਸਰਕਾਰ ਨੇ ਬੁਰੀ ਤਰ੍ਹਾਂ ਕੁਚਲ ਦਿੱਤਾ। ਇਹ ਕੁਚਲਿਆ ਹੋਇਆ ਅੰਦੋਲਨ ਕਦੇ ਵੀ ਆਪਣੀ ਇੱਕ ਜਿਵੇਂ ਦੇਸ਼ ਦੀ ਇੱਕ ਆਜ਼ਾਦੀ ਹੈ, 1947 ਦੇ ਵਿੱਚ ਆਪਾਂ ਨੂੰ ਆਜ਼ਾਦੀ ਮਿਲੀ ਸੀ, ਇਹ ਕੋਈ ਵੀ ਅੰਦੋਲਨ ਹੈ, ਇੱਕ ਵਾਰੀ ਸਰਕਾਰ ਦੁਆਰਾ ਕੁਚਲਿਆ ਜ਼ਰੂਰ ਜਾਂਦਾ ਹੈ, ਪਰ ਜਿਹੜੀ ਚਿੰਗਾੜੀ ਹੈ ਇੱਕ ਵਾਰੀ ਉੱਭਰ ਗਈ, ਇਹ ਉੱਥੇ ਬੰਦ ਨਹੀਂ ਹੁੰਦੀ। ਉਸ ਤੋਂ ਬਾਅਦ ਕੀ ਹੋਇਆ, ਛੋਟੇ ਛੋਟੇ ਸੰਗਠਨ ਨੇ ਜਿਹੜੇ ਰੇਲਵੇ ਦੇ ਹੀ ਸੰਗਠਨ, ਉਹ ਉਹਨਾਂ ਦੇ ਫੇਵਰ ਦੇ ਵਿੱਚ, ਜਿਨ੍ਹਾਂ ਨੇ ਇਹ ਸੰਗਠਨ ਸ਼ੁਰੂ ਕੀਤਾ ਸੀ ਅੰਦੋਲਨ, ਉਹਨਾਂ ਦੇ ਸੰਗਠਨ ਦੇ ਫੇਵਰ ਦੇ ਵਿੱਚ ਆਏ। ਹੌਲੀ ਹੌਲੀ ਇਹ ਚਿੰਗਾੜੀ ਹੈ ਜਿਹੜੀ ਇੱਕ ਅੰਦੋਲਨ ਦਾ ਰੂਪ ਧਾਰਨ ਕਰ ਚੁੱਕੀ ਸੀ। ਰੂਪ ਧਾਰਨ ਕਰਨ ਤੋਂ ਬਾਅਦ 1886 ਦੇ ਵਿੱਚ ਇੱਕ ਮਜ਼ਦੂਰ ਦਿਵਸ ਦੇ ਵਿੱਚੋਂ ਮਈ ਦਿਵਸ ਦੇ ਤੌਰ ਦੇ ਉੱਤੇ ਇਹਨੂੰ ਐਲਾਨਿਆ ਗਿਆ। ਪਰ ਉਹ ਤੋਂ ਇੱਕ ਦਿਨ ਪਹਿਲਾਂ ਕੀ ਸੀ, ਉੱਥੇ ਅਮਰੀਕਾ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਸਰਕਾਰ ਦੁਆਰਾ। ਸਰਕਾਰ ਹੈ ਜਿਹੜੀ ਆਪਣੇ ਸਾਰੇ ਯਤਨ ਸਰਕਾਰ ਦੇ ਫੇਲ ਹੋ ਚੁੱਕੇ ਸੀ। ਉੱਥੇ ਇੱਕ ਇਕੱਠ ਰੱਖਿਆ ਗਿਆ। ਇਕੱਠ ਦੇ ਵਿੱਚ ਆ ਕੇ ਸਰਕਾਰ ਨੇ ਆਪਣੀ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਝੁਲਸਿਆ, ਗੋਲੀਬਾਰੀ ਵੀ ਹੋਈ। ਪਰ ਉਹਦੇ ਨਾਲ ਨਾਲ ਨੈਕਸਟ ਦਿਨ, ਜਿਸ ਦਿਨ ਇੱਕ ਆਪਣਾ ਮਜ਼ਦੂਰ ਦਿਵਸ ਹੈ, 1 ਮਈ ਦੇ ਵਜੋਂ ਉੱਭਰ ਕੇ ਆਇਆ ਹੈ, ਉਸ ਦਿਨ ਬਹੁਤ ਹੀ ਵੱਡਾ ਭਿਆਨਕ ਜਿਹੜਾ ਇਕੱਠ ਹੈ, ਤਕਰੀਬਨ ਉਹਨਾਂ ਅੰਦੋਲਨਕਾਰੀਆਂ ਦੀ ਜਿਹੜੀ ਗਿਣਤੀ ਸੀ, ਉਹ 7 ਲੱਖ ਦੇ ਤਕਰੀਬਨ ਹੌਲੀ ਹੌਲੀ ਪਹੁੰਚ ਚੁੱਕੀ ਸੀ। ਅੰਦੋਲਨਕਾਰੀ ਇਕੱਠਾ ਹੋਏ, 35 ਤੋਂ 36 ਹਜ਼ਾਰ ਦੇ ਤਕਰੀਬਨ ਜਿਹੜੇ ਆਪਣੇ ਕਾਮੇ ਸੀ, ਉਹ ਇਕੱਠਾ ਹੋਏ। ਉਹਨਾਂ ਦੇ ਵਿੱਚੋਂ ਸਰਕਾਰ ਨੇ ਜਾਂ ਕਿਸੇ ਹੋਰ ਸ਼ਰਾਰਤੀ ਅਨਸਰ ਨੇ ਇੱਕ ਬੰਬ ਸੁੱਟਿਆ, ਜਿਹਦਾ ਅੱਜ ਤੱਕ ਕੁਝ ਅਤਾ ਪਤਾ ਨਹੀਂ ਵੀ ਉਹ ਕਿਹਨੇ ਸੁੱਟਿਆ। ਉਹਦੇ ਇਲਜ਼ਾਮ ਦੇ ਤੌਰ ਤੇ ਸ਼ਿਕਾਗੋ ਦੇ ਵਿੱਚ ਚਾਰ ਮਜ਼ਦੂਰਾਂ ਨੂੰ ਜਿਹੜਾ ਫਾਂਸੀ ਦਾ ਰੱਸਾ ਹੈ ਜਿਹੜਾ ਮਤਲਬ ਕਿ ਉਹਨਾਂ ਨੂੰ ਚੁੰਮਣਾ ਪਿਆ ਸਰਕਾਰ ਨੇ। ਹਾਲਾਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹ ਵਿਚਾਰੇ ਕੋਈ ਕਸੂਰਵਾਰ ਨਹੀਂ ਸੀ। ਬੰਬ ਕਿਹਨੇ ਸੁੱਟਿਆ, ਉਹ ਅੱਜ ਤੱਕ ਰਹੱਸਮਈ ਇੱਕ ਤਰ੍ਹਾਂ ਦਾ ਬਣਿਆ ਹੋਇਆ ਇਤਿਹਾਸ ਹੈ, ਉਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਪਰ ਉਹਨਾਂ ਨੂੰ ਉਹਦੇ ਵਿਦਰੋਹ ਦੇ ਵਿੱਚ ਉਹਨਾਂ ਨੂੰ ਇੱਕ ਦੋਸ਼ੀ ਮੰਨ ਕੇ ਇੱਕ ਬੰਬ ਸੁੱਟਿਆ। ਬੰਬ ਸੁੱਟਣ ਤੋਂ ਨਹੀਂ, ਬੰਬ ਕਿਸੇ ਨੇ ਸੁੱਟਿਆ, ਪਰ ਉਹਨਾਂ ਨੂੰ ਚਾਰਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਸਜ਼ਾ ਦੇਣ ਤੋਂ ਬਾਅਦ ਅੰਦੋਲਨਕਾਰੀ ਨੇ ਜਿਹੜੇ ਬਹੁਤ ਜ਼ਿਆਦਾ ਭੜਕ ਗਏ। ਭੜਕਣ ਤੋਂ ਬਾਅਦ ਸਰਕਾਰ ਨੂੰ ਆਪਦੇ ਗੋਡੇ ਟੇਕਣੇ ਪਏ ਤੇ ਕਿ ਮਜ਼ਦੂਰ ਦਿਵਸ ਹੈ ਜਿਹੜਾ 1 ਮਈ 1986 ਨੂੰ ਇਹ ਐਲਾਨ ਕਰਨਾ ਪਿਆ ਸਰਕਾਰ ਨੂੰ ਕਿ ਅੱਜ ਤੋਂ ਬਾਅਦ ਜਿਹੜੀ ਤੁਹਾਡੀ ਹੈ ਇੱਕ ਦਿਨ ਦੀ, ਇੱਕ ਹਫ਼ਤੇ ਦੇ ਵਿੱਚ ਜਿਹੜੀ ਛੁੱਟੀ ਹੈ, ਇਹ ਅੱਜ ਤੋਂ ਲਾਗੂ ਹੋ ਗਈ ਹੈ। ਇਸ ਕਰਕੇ ਸਾਥੀਓ, ਇਹ ਇਤਿਹਾਸ ਹੈ ਜਿਹੜਾ ਬਹੁਤ ਹੀ ਛੋਟਾ ਨਹੀਂ ਹੈਗਾ, ਇਹ ਬਹੁਤ ਲੰਮਾ ਹੈ ਜਿਹੜਾ 1 ਮਈ ਦਾ ਇਤਿਹਾਸ ਹੈ। ਹੁਣ ਆਪਣਾ ਇਹ ਹੱਕ ਬਣਦਾ ਆਪਾਂ ਇਸ ਤੇ ਖਰੇ ਉਤਰੀਏ। ਸਰਕਾਰ ਦਾ ਮਤਲਬ ਸੀ ਉਹਨਾਂ ਨੇ ਇੱਕ ਨਿਰਮਾਣ, ਜਿਵੇਂ ਆਪਣੇ ਘਰ ਦਾ ਕੋਈ ਆਪਾਂ ਕੋਈ ਨਿਰਮਾਣ ਕਰਦਾ, ਆਪਣੇ ਮਾਤਾ ਪਿਤਾ ਨੇ ਕੋਈ ਆਪਾਂ ਨੂੰ ਕੋਈ ਬਿਲਡਿੰਗ ਇਨਫਰਾਸਟ੍ਰਕਚਰ ਹੈ, ਕੁਝ ਵੀ ਆਪਾਂ ਨੂੰ ਬਣਾ ਕੇ ਦਿੱਤਾ ਹੈ, ਉਹਨੂੰ ਸੰਭਾਲਣਾ ਆਪਣੀ ਜ਼ਿੰਮੇਵਾਰੀ ਹੈ। ਹੁਣ ਅੱਗੇ ਆਪਾਂ ਨੂੰ ਇਹ ਸੰਭਾਲਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇੱਕ ਦਿਨ ਇਹੋ ਜਿਹਾ ਆਵੇਗਾ ਆਪਾਂ ਸੇਮ ਡੇ ਸੇਮ ਥਾਂ ਤੇ ਉਸੇ ਥਾਂ ਤੇ ਚਲੇ ਜਾਵਾਂਗੇ ਆਪਾਂ ਵਾਪਸ। ਜਿਹੜਾ ਆਪਣੀ ਇਹ ਛੁੱਟੀ ਹੈ, ਐਤਵਾਰ ਦੀ ਐਲਾਨੀ ਹੋਈ ਛੁੱਟੀ ਹੈ, ਇਹਨੂੰ ਵੀ ਬੰਦ ਕਰ ਦਿੱਤਾ ਜਾਊਗਾ। ਤੇ ਹੌਲੀ ਹੌਲੀ ਸਰਕਾਰਾਂ ਵਿਚਾਰ ਕਰ ਰਹੀਆਂ ਨੇ ਆਪਣੇ ਘੰਟੇ, ਟਾਈਮ ਦੇ ਘੰਟੇ ਨੇ ਜਿਹੜੇ 8 ਘੰਟੇ ਤੋਂ ਵਧਾ ਕੇ ਉਹ ਵੀ ਜ਼ਿਆਦਾ ਕਰਨ ਬਾਰੇ ਸੋਚ ਰਹੀ ਹੈ। ਇਸ ਕਰਕੇ ਸਾਥੀਓ, ਪਹਿਰਾ ਦਿਓ, ਡਟ ਕੇ ਰਹੋ। ਬਸ ਇਹੀ ਮੇਰੇ ਜਿਹੜੇ ਵਿਚਾਰ।